ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਭਾਗ ਤੀਜਾ ਕਰ ਰਹੇ ਹਾਂ, ਗਦਾਰ ਤੇ ਦਲਾਲ ਤੇ ਮੁਖਬਰ ਟਾਈਪ ਲੀਡਰਸ਼ਿਪ ਜਿਹੜੀ ਪੰਜਾਬ ਦੇ ਸਿਰ ਤੇ ਮੜ੍ਹੀ ਗਈ, ਜਿਨ੍ਹਾਂ ਨੇ ਪੰਜਾਬ ਦੀ ਹੋਣੀ ਜਿਹੜੀ ਹੋਰ ਹੀ ਤਰ੍ਹਾਂ ਘੜ ਦਿੱਤੀ। ਨਾ ਪੰਜਾਬ ਦੀ ਜਵਾਨੀ ਬਚੀ, ਨਾ ਪੰਜਾਬ ਦੀ ਕਿਸਾਨੀ ਬਚੀ ਤੇ ਨਾ ਹੀ ਪੰਜਾਬ ਬਚਿਆ, ਪੰਜਾਬ ਦੇ ਸਰੋਤ ਬਚੇ। ਇੱਕ ਤਰ੍ਹਾਂ ਦੇ ਨਾਲ ਜਿਵੇਂ ਬਾਹਰਲੇ ਹਮਲਾਵਰ ਆਉਂਦੇ ਸੀ ਪੰਜਾਬ ਨੂੰ ਲੁੱਟ ਕੇ ਉਹ ਜਾਂ ਉਹ ਜਾਂਦੇ ਸੀ, ਚਲੋ ਉਹ ਤਾਂ ਬਾਹਰ ਦੇ ਲੋਕ ਸਨ, ਸਾਡੇ ਨਾਲ ਇਸ ਖਿੱਤੇ ਨਾਲ ਕੌਮ ਨਾਲ ਕੋਈ ਸਰੋਕਾਰ ਨਹੀਂ ਸੀ। ਪਰ ਇਹ ਲੋਕ ਤਾਂ ਸਾਡੇ ਵਿੱਚ ਹੀ ਪੈਦਾ ਹੋਏ, ਸਾਡੀ ਕੌਮ ਦੇ ਵਿੱਚ ਹੀ ਪੈਦਾ ਹੋਏ, ਪੰਜਾਬ ਦੀ ਧਰਤੀ ਦੇ ਉੱਤੇ ਪੈਦਾ ਹੋਏ, ਪੰਜਾਬੀਆਂ 'ਚ ਹੀ ਪੈਦਾ ਹੋਏ। ਪਰ ਇਹਨਾਂ ਨੇ ਕੀ ਕੀਤਾ? ਕਿਸੇ ਇੱਕ ਧਿਰ ਨੂੰ ਜਾਂ ਇੱਕ ਬੰਦੇ ਨੂੰ ਜ਼ਿੰਮੇਵਾਰ ਠਹਿਰਾਉਣਾ ਕਿਸੇ ਵੀ ਹਾਲਾਤਾਂ ਦੇ ਵਿੱਚ ਜਾਇਜ਼ ਨਹੀਂ ਹੁੰਦਾ। ਇਹਨਾਂ ਲੋਕਾਂ ਨੇ ਹਕੀਕਤ ਅਤੇ ਅਸਲੀਅਤ, ਅਸਲੀਅਤ ਉੱਤੇ ਹਕੀਕਤ ਟਿਕੀ ਹੁੰਦੀ ਹੈ ਤੇ ਹਕੀਕਤ ਹੀ ਜਿਹੜੀ ਬਿਆਨ ਆਪਾਂ ਕਰਦੇ ਉਹ ਅਸਲੀਅਤ ਹੋਣੀ ਚਾਹੀਦੀ ਹੈ। ਅੱਜ ਆਪਾਂ ਕਰਾਂਗੇ ਪ੍ਰਕਾਸ਼ ਸਿੰਘ ਬਾਦਲ ਤੱਕ ਆਪਾਂ ਗੱਲ ਕੀਤੀ ਸੀ, ਜਿਹੜੇ ਵੱਡੇ ਲੀਡਰ ਸੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਉਣ ਦੇ ਵਿੱਚ ਜੋ ਭੂਮਿਕਾ ਨਿਭਾਈ, ਉਸ ਤੋਂ ਬਾਅਦ ਜਿਹੜੇ ਖੇਰੂ ਖੇਰੂ ਹੋਈ ਕੌਮ, ਐਡਾ ਵੱਡਾ ਜ਼ਖਮ ਜਿਹੜਾ ਕੌਮ ਨੇ ਝੱਲਿਆ, ਜਿਹੜਾ ਅੱਜ ਵੀ ਰਿਸਦਾ, ਉਹਦੇ ਅਗਲੇ ਹਾਲਾਤ ਕਿਸ ਤਰ੍ਹਾਂ ਦੇ ਬਣਦੇ ਗਏ। ਅੱਜ ਆਪਾਂ ਇਹਨਾਂ ਲੀਡਰਾਂ ਦੇ ਉੱਤੇ ਆਪਾਂ, ਕਿਉਂਕਿ ਮੈਂ ਕਾਂਗਰਸ ਦੇ ਕਿਸੇ ਲੀਡਰ ਦੀ ਗੱਲ ਨਹੀਂ ਕਰੂੰਗਾ ਕਿ ਉਹ ਤਾਂ ਸਾਡੀ ਹੈ ਹੀ ਦੁਸ਼ਮਣ ਕਤਾਰ ਦੇ ਲੋਕ ਸੀਗੇ। ਉਹਨਾਂ ਦਾ ਵੀ ਜਿਹਦਾ ਮਰਜ਼ੀ ਤੁਸੀਂ ਕਮੈਂਟਾਂ 'ਚ ਦੱਸ ਦਿਓ, ਜੇ ਚਾਹੋਗੇ ਤੇ ਆਪਾਂ ਉਹ ਵੀ ਚਲਾ ਦਿਆਂਗੇ, ਆਪਾਂ ਨੂੰ ਕੋਈ ਦਿੱਕਤ ਨਹੀਂ। ਪਰ ਉਹਨਾਂ ਦੀ ਗੱਲ ਕੀ ਕਰਨੀ, ਉਹ ਤਾਂ ਡਾਇਰੈਕਟ ਲਾਈਨ ਦੇ ਦੂਜੇ ਪਾਸੇ ਖੜ੍ਹੇ ਸੀ। ਉਹ ਤਾਂ ਸਾਨੀ ਕਾਤਲ ਕਾਤਲ ਟੋਲੇ ਦੇ ਨਾਲ ਰਲੇ ਹੋਏ ਸਨ। ਉਹਨਾਂ ਨੇ ਤਾਂ ਜੋ ਘਾਣ ਕੀਤਾ ਬਾਨਵੇਂ ਤੋਂ ਲੈ ਕੇ ਸਤਾਨਵੇਂ ਤੱਕ ਤੁਹਾਡੇ ਸਾਹਮਣੇ ਹੀ ਆ ਸਭ ਦੇ, ਉਹਨਾਂ ਬਾਰੇ ਗੱਲ ਕੀ ਕਰਨੀ ਹੈ। ਉਹ ਤਾਂ ਅਸੀਂ ਅਸੀਂ ਬੇਗੈਰਤ ਹੋ ਗਏ ਜਿਹੜੇ ਇਹਨਾਂ ਲੋਕਾਂ ਦੀਆਂ ਫਿਰ ਸਰਕਾਰਾਂ ਵਾਰ-ਵਾਰ ਬਣਾਉਂਦੇ ਰਹੇ। ਅਸੀਂ ਇਹਨੂੰ ਬੰਦੇ ਨਹੀਂ ਚੁਣਨੇ ਆਏ ਅਜੇ ਤੱਕ। ਅਸੀਂ ਪੰਜਾਬ ਦੇ ਵਿੱਚੋਂ ਸੌ ਲੀਡਰ ਨਹੀਂ ਤਿਆਰ ਕਰ ਸਕੇ ਜਿਹੜਾ ਪੰਜਾਬ ਨੂੰ ਸਮਰਪਿਤ ਹੋਵੇ, ਕੌਮ ਨੂੰ ਸਮਰਪਿਤ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਆਸ਼ੇ ਦੇ ਮੁਤਾਬਕ ਉਸ ਲੀਡਰਸ਼ਿਪ ਨੂੰ ਖੜ੍ਹੀ ਨਹੀਂ ਕਰ ਸਕੇ ਜਿਹੜੀ ਇਮਾਨਦਾਰੀ ਨਾਲ ਆਪਦੇ ਧਰਮ ਦੇ ਪ੍ਰਤੀ ਵੀ ਵਫਾਦਾਰ ਹੋਵੇ, ਆਪਦੀ ਕੌਮ ਦੇ ਪ੍ਰਤੀ ਵੀ ਵਫਾਦਾਰ ਹੋਵੇ, ਪੰਜਾਬ ਦੇ ਪ੍ਰਤੀ ਵੀ ਵਫਾਦਾਰ ਹੋਵੇ, ਆਪਦੀ ਕਿਸਾਨੀ ਦੇ ਪ੍ਰਤੀ ਵੀ ਵਫਾਦਾਰ ਹੋਵੇ, ਆਪਦੀ ਨੌਜਵਾਨੀ ਦੇ ਪ੍ਰਤੀ ਵੀ ਵਫਾਦਾਰ ਹੋਵੇ।
ਸ਼ਾਇਦ ਇਹ ਹਾਲਾਤ ਬਦਲ ਜਾਂਦੇ, ਕਿਉਂਕਿ ਉਸ ਵੇਲੇ ਲੋਕਾਂ ਦੀ ਟੇਕ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਉਸ ਵੇਲੇ ਭਾਈ ਮਨਜੀਤ ਸਿੰਘ ਸਨ, ਉਹਨਾਂ ਨੇ ਜਦੋਂ ਸਾਰੇ ਅਕਾਲੀ ਦਲ ਭੰਗ ਕਰਕੇ ਇੱਕ ਅਕਾਲੀ ਦਲ ਬਾਬਾ ਬਾਬਾ ਜੋਗਿੰਦਰ ਸਿੰਘ ਜੀ, ਜਿਹੜੇ ਸੰਤ ਜਰਨੈਲ ਸਿੰਘ ਜੀ ਦੇ ਪਿਤਾ ਜੀ ਸਨ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਅਕਾਲੀ ਦਲ ਨੂੰ ਜਿਹੜਾ ਪ੍ਰਵਾਨਗੀ ਦਿੱਤੀ। ਹੁਣ ਦੇਖੋ ਤੁਸੀਂ ਵੇਖੋ, ਉਹ ਮੈਂ ਗਾਂਹ ਹਜੇ ਆਪਾਂ ਉਹਨਾਂ ਦਾ ਦੇਖਣਾ ਸੀ ਵੀ ਉਹ ਕਿੰਨੇ ਕੁ ਸਮਰਪਿਤ ਸੀ, ਕੀ ਸੀ, ਪਰ ਲੋਕਾਂ ਦਾ ਭਰੋਸਾ ਉਹਨਾਂ ਦੇ ਉੱਤੇ ਜ਼ਰੂਰ ਸੀ। ਉਹਨਾਂ ਭਰੋਸਾ ਪੰਜਾਬ ਦੇ ਲੋਕਾਂ ਦਾ ਉਸ ਵੇਲੇ ਜ਼ਖਮੀ ਪੰਜਾਬ, ਜ਼ਖਮੀ ਹਿਰਦੇ, ਉਹਨਾਂ ਦਾ ਇੱਕ ਭਰੋਸਾ ਉਹਨਾਂ ਦੇ ਉੱਤੇ ਖੜਾ ਸੀ, ਕਿਉਂਕਿ ਜਥੇਦਾਰ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਜਿਹੜਾ ਦਲ ਆ ਉਹ ਕੰਮ ਕਰ ਰਿਹਾ ਸੀ। ਹੁਣ ਇਹਨਾਂ ਦੀਆਂ ਗਾਢੀਆਂ ਸਾਢੀਆਂ ਕਿੱਥੋਂ ਪੈਂਦੀਆਂ? ਹੁਣ ਤੁਸੀਂ ਸੁਣ ਕੇ ਵੀਡੀਓ ਅੰਦਾਜ਼ਾ ਲਾ ਲਿਓ ਵੀ ਜ਼ਿੰਮੇਵਾਰ ਕੌਣ ਹੈ। ਮੈਂ ਇੱਕ ਉਦਣ ਵੀ ਗੱਲ ਕੀਤੀ ਸੀ ਵੀ ਜਿੰਨੇ ਅਕਾਲੀ ਦਲ ਦੇ ਲੀਡਰ ਉਹ ਕਾਂਗਰਸੀਆਂ ਤੋਂ ਵੀ ਮਾੜੇ ਨਿਕਲੇ ਜਿਹੜੇ ਇਸ ਟੋਲੇ ਦੇ ਨਾਲ ਸੀ। ਮੈਂ ਹਰ ਇੱਕ ਦੀ ਹਰ ਇੱਕ ਦੀ ਹਕੀਕਤ ਬਿਆਨ ਕਰੂੰਗਾ, ਮੈਨੂੰ ਕੋਈ ਪਰਵਾਹ ਨਹੀਂ ਇਹ ਜੀ, ਕੋਈ ਮੇਰਾ ਸਾਥ ਦਿੰਦਾ ਕੋਈ ਨਹੀਂ ਦਿੰਦਾ। ਮੈਂ ਅੱਗੇ ਵੀ ਕਹਿੰਦਾ ਨਾ, ਬੇਅਦਬੀ ਵਾਲੇ ਕੇਸਾਂ ਨੇ ਮੈਨੂੰ ਬੜਾ ਸਬਰ, ਸੰਤੋਖ, ਸਹਿਣਸ਼ੀਲਤਾ, ਬਹੁਤ ਕੁਝ ਮੈਨੂੰ ਬਖਸ਼ਿਆ। ਮੈਂ ਬੜਾ ਕੁਝ ਉਹ ਚੋਂ ਸਿੱਖਿਆ। ਉਹ ਕਿਤੇ ਅੱਗੇ ਗੱਲ ਕਰਾਂਗੇ। ਅੱਜ ਆਪਾਂ ਗੱਲ ਕਰਾਂਗੇ ਅਕਾਲੀ ਦਲ ਦਾ ਦੂਸਰੇ ਨੰਬਰ ਦਾ ਲੀਡਰ ਬਲਵਿੰਦਰ ਸਿੰਘ ਭੂੰਦੜ। ਚੰਦਰ ਸ਼ੇਖਰ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਕੋਲੇ ਅਪਰੋਚ ਕਰਦੇ ਆ ਵੀ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਓ ਤੇ ਤੁਸੀਂ ਆਪਣੇ ਮੁਤਾਬਕ ਪੰਜਾਬ ਨੂੰ ਚਲਾਓ, ਉਸ ਵੇਲੇ ਕੁਛ ਐਂਟੀ ਜਿਹੜੇ ਲੋਕ ਸੈਂਟਰ ਦੇ ਵਿੱਚ ਬੈਠੇ ਸੀ, ਇੱਕ ਸਟੇਟ ਜਿਹੜੀ ਸਟੇਟ ਦੇ ਵਿੱਚ ਇੱਕ ਡੀਪ ਸਟੇਟ ਹੁੰਦੀ ਹੈ ਜਿਹੜੀ, ਉਹਨਾਂ ਨੂੰ ਫਿਕਰ ਪੈ ਗਿਆ, ਪੰਜਾਬ ਦੀ ਪ੍ਰਸ਼ਾਸਨ ਨੂੰ ਫਿਕਰ ਪੈ ਗਿਆ ਵੀ ਅਗਰ ਸਿਮਰਨਜੀਤ ਸਿੰਘ ਮਾਨ ਮੁੱਖ ਮੰਤਰੀ ਬਣ ਜਾਂਦਾ ਤੇ ਬਹੁਤ ਕੁਝ ਪੰਜਾਬ ਦੀ ਸਥਿਤੀ ਜਿਹੜੀ ਬਦਲ ਜਾਵੇਗੀ, ਪ੍ਰਸ਼ਾਸਨ ਲਈ ਵੀ ਬਹੁਤ ਮੁਸੀਬਤਾਂ ਔਰ ਸਰਦਰਦੀਆਂ ਖੜੀਆਂ ਹੋ ਸਕਦੀਆਂ। ਫਿਰ ਤਲਵੰਡੀ ਸਾਬੋ ਦੀ ਕਾਨਫਰੰਸ ਉੱਨੀ ਸੌ ਨੱਬੇ ਦੇ ਵਿੱਚ ਜਦੋਂ ਇਸ ਦਲ ਸਿਮਰਨਜੀਤ ਸਿੰਘ ਮਾਨ ਦੇ ਗਰੁੱਪ ਵੱਲੋਂ ਜਿਹੜੀ ਉੱਥੇ ਕਾਨਫਰੰਸ ਰੱਖੀ ਜਾਂਦੀ ਆ, ਤਲਵੰਡੀ ਸਾਬੋ ਵਿਸਾਖੀ ਦੀ ਕਾਨਫਰੰਸ, ਉਹਦੇ ਵਿੱਚ ਸੁਮੇਧ ਸਿੰਘ ਸੈਣੀ ਨੂੰ ਐਸਐਸਪੀ ਬਠਿੰਡਾ ਲਾਇਆ ਜਾਂਦਾ। ਉਹ ਇਹਨਾਂ ਨਾਲ ਰਾਬਤਾ ਕਾਇਮ ਕਰਦਾ ਬਲਵਿੰਦਰ ਸਿੰਘ ਭੂੰਦੜ ਨਾਲ ਵੀ ਤੁਸੀਂ ਅੱਗੇ ਆਓ, ਕਿਉਂਕਿ ਤੁਹਾਡੀ ਲੋੜ ਆ, ਤੁਹਾਨੂੰ ਸੈਂਟਰ ਦੀਆਂ ਉਹ ਤਾਕਤਾਂ ਤੁਹਾਡੇ ਨਾਲ ਖੜੀਆਂ ਜਿਹੜੀਆਂ ਇਹ ਸਿਮਰਨਜੀਤ ਸਿੰਘ ਮਾਨ ਦੇ ਇਸ ਮੈਦਾਨ ਵਿੱਚ ਜਾਂ ਸਿਮਰਨਜੀਤ ਸਿੰਘ ਮਾਨ ਦੀ ਟੀਮ ਨੂੰ ਜਿਹੜੀ ਇਸ ਸਿਆਸੀ ਸਿਆਸੀ ਮੈਦਾਨ ਦੇ ਵਿੱਚ ਖੜਾ ਹੋਇਆ ਨਹੀਂ ਦੇਖਣਾ ਚਾਹੁੰਦੀਆਂ, ਨਹੀਂ ਤਾਕਤਵਰ ਹੁੰਦੇ ਦੇਖਣਾ ਚਾਹੁੰਦੀਆਂ।
ਫਿਰ ਉੱਥੇ ਜਿਹੜੀ ਹੈ ਬਲਵਿੰਦਰ ਸਿੰਘ ਭੂੰਦੜ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲ ਕਰਦਾ ਵੀ ਇਸ ਵੇਲੇ ਸੈਂਟਰ ਦੀ ਜਿਹੜੀ ਲੀਡਰਸ਼ਿਪ ਹੈ ਉਹ ਸਾਡੇ ਨਾਲ ਹੈ, ਕਿਉਂ ਨਾ ਆਪਾਂ ਫਾਇਦਾ ਉਠਾਈਏ, ਕਿਉਂਕਿ ਸੱਦਾ ਉਹਨਾਂ ਵੱਲੋਂ ਆਇਆ। ਮੈਂ ਪੰਜਾਬ ਦੀ ਨੌਜਵਾਨੀ ਨੂੰ ਇਹ ਅਪੀਲ ਕਰਦਾ ਹੁੰਦਾ ਵੀ ਐਵੇਂ ਕਿਸੇ ਦੇ ਮਗਰ ਭਾਵੁਕ ਹੋ ਕੇ ਨਾ ਤੁਰ ਪਿਆ ਕਰੋ। ਇਹ ਕਹਾਣੀਆਂ ਕਿੱਥੋਂ ਚੱਲੀਆਂ ਤੇ ਕਿੱਥੇ ਜਾ ਕੇ ਸਮਾਪਤ ਹੋਈਆਂ ਤੁਹਾਨੂੰ ਕੁਝ ਵੀ ਨਹੀਂ ਪਤਾ। ਜਿਹੜਾ ਪੰਜਾਬ ਉੱਜੜਿਆ ਤੇ ਪੰਜਾਬ ਉਚੇੜਿਆ ਗਿਆ, ਅੱਜ ਜਿਹੜੇ ਅਸੀਂ ਆ ਜਿਹੜੇ ਅੱਜ ਖਮਿਆਜੇ ਭੁਗਤ ਰਹੇ ਆ, ਜੇਲ੍ਹਾਂ 'ਚ ਕਤਲ ਹੋ ਰਹੇ ਆ, ਜਿਹੜੇ ਉਹ ਮੁੰਡੇ ਵੱਲੋਂ ਕਤਲ ਹੋਇਆ ਗਾ, ਕੀ ਇਹਦੀ ਸਜ਼ਾ ਉਹਨੂੰ ਹੋਣੀ ਆ, ਕੀ ਉਹਦੇ ਨਾਲ ਬੀਤਣੀ ਆ, ਇਹ ਜੇ ਅੱਜ ਗੱਲਾਂ ਹੋ ਰਹੀਆਂ, ਉਸ ਵੇਲੇ ਦੀ ਸਥਿਤੀ ਅੱਜ ਵੀ ਤੁਰੀ ਆ ਰਹੀ ਆ। ਜੇ ਉਸ ਵੇਲੇ ਨੌਜਵਾਨੀ ਨੂੰ ਇਹਨਾਂ ਲੋਕਾਂ ਨੇ ਕਿਸ ਤਰ੍ਹਾਂ ਉਹਨਾਂ ਦਾ ਸ਼ਿਕਾਰ ਖੇਡਿਆ ਨੌਜਵਾਨੀ ਦਾ, ਜਦੋਂ ਕਿ ਜਿਹੜੇ ਭਾਈ ਜਸਵੰਤ ਸਿੰਘ ਖਾਲੜਾ ਉਹ ਅਕਾਲੀ ਦਲ ਇਹਨਾਂ ਦੇ ਵਰਕਰ ਸਨ, ਹਿਊਮਨ ਰਾਈਟਸ ਦੇ, ਮਨੁੱਖੀ ਅਧਿਕਾਰ ਸੰਗਠਨ ਜਿਹੜਾ ਉਹ ਅਕਾਲੀ ਦਲ ਦਾ ਸੀ। ਦੇਖੋ ਇਹ ਲੋਕ ਖੜੇ ਕਿੱਥੇ, ਕਦੇ ਹਾਅ ਦਾ ਨਾਅਰਾ ਵੀ ਮਾਰਿਆ ਉਹਨਾਂ ਦੇ ਪਰਿਵਾਰ ਦੇ ਨਾਲ ਜਾਂ ਖਾਲੜਾ ਸਾਹਿਬ ਦਾ ਕਿਤੇ ਇੱਕ ਵਾਰੀ ਵੀ? ਹਾਂ, ਲੌਂਗੋਵਾਲ ਦੀ ਬਰਸੀ ਤੇ ਜ਼ਰੂਰ ਉੱਥੇ ਜੋ ਕੁਝ ਹੁੰਦਾ ਉਹ ਵੇਖਦੇ ਹੀ ਆਪਾਂ ਜੋ ਕੁਝ ਹੁੰਦਾ। ਇਹ ਇਸ ਤਰ੍ਹਾਂ ਦੇ ਤਾਂ ਦੁਸ਼ਮਣਾਂ ਤੋਂ ਵੀ ਘਾਤਕ ਲੋਕ ਸਨ। ਤੇ ਜਦੋਂ ਬਲਵਿੰਦਰ ਸਿੰਘ ਭੂੰਦੜ ਪ੍ਰਕਾਸ਼ ਸਿੰਘ ਬਾਦਲ ਨਾਲ ਗੱਲ ਕਰਦਾ, ਉਹ ਡਰ ਗਿਆ। ਉਹ ਆਂਹਦਾ ਵੀ ਨਹੀਂ, ਹਜੇ ਆਪਾਂ ਇਹ ਕੰਮ ਨਾ ਕਰੀਏ, ਕਿਉਂਕਿ ਉਹਨਾਂ ਦੇ ਨਾਲ ਜਿਹੜੀਆਂ ਖਾੜਕੂ ਧਿਰਾਂ ਸਹਿਮਤੀ ਰੱਖਦੀਆਂ। ਉਸ ਤੋਂ ਬਾਅਦ ਫਿਰ ਭਾਈ ਮਨਜੀਤ ਸਿੰਘ ਦਾ ਜੋ ਹਸ਼ਰ ਅਕਾਲ ਤਖਤ ਸਾਹਿਬ ਤੇ ਹੋਇਆ ਸਭ ਨੂੰ ਪਤਾ, ਇਹ ਉਦੋਂ ਬਾਅਦ ਦੀਆਂ ਗੱਲਾਂ। ਫਿਰ ਕੀ ਹੁੰਦਾ, ਬਲਵਿੰਦਰ ਸਿੰਘ ਭੂੰਦੜ ਦਾਸ ਜੀ ਨਾਲ ਗੱਲ ਕਰਦੇ ਆ ਵੀ ਆਪਾਂ ਨੂੰ ਇਸ ਮੌਕੇ ਦਾ ਫਾਇਦਾ ਚੁੱਕਣਾ ਚਾਹੀਦਾ, ਸਟੇਟ ਆਪਣੇ ਨਾਲ ਹੈ, ਪ੍ਰਸ਼ਾਸਨ ਆਪਣੇ ਨਾਲ ਹੈ। ਫਿਰ ਤਲਵੰਡੀ ਸਾਬੋ ਦੀ ਜਿਹੜੀ ਇਹਨਾਂ ਦੀ ਅਕਾਲੀ ਦਲ ਬਾਬਾ ਗਰੁੱਪ ਦੀ ਜਿਹੜੀ ਸਟੇਜ ਸੀ, ਉਹਦੇ ਤੇ ਫਿਰ ਕਿਵੇਂ ਪੀਏਪੀ ਚੋਂ ਹੋਰ ਥਾਵਾਂ ਤੋਂ ਜਿਹੜੇ ਗੁਰਸਿੱਖ ਮੁਲਾਜ਼ਮ ਉਹਨਾਂ ਦੇ ਨੀਲੀਆਂ ਪੱਗਾਂ ਬਣਾ ਕੇ, ਦਾੜ੍ਹੀਆਂ ਖੁੱਲ੍ਹੀਆਂ ਛਡਾ ਕੇ, ਉਹਨਾਂ ਨੂੰ ਅਸਲਾ ਦੇ ਕੇ ਉਹ ਸਟੇਜ ਜਿਹੜੀ ਸੀ ਹਾਈਜੈਕ ਕੀਤੀ ਗਈ ਔਰ ਇਹਨਾਂ ਨੂੰ ਉਹ ਸਟੇਜ ਦੇ ਉੱਤੇ ਸਥਾਪਿਤ ਕੀਤਾ ਗਿਆ। ਤੇ ਇੱਕ ਹਿਸਾਬ ਦਾ ਇਹਨਾਂ ਨੂੰ ਉੱਨੀ ਸੌ ਚੁਰਾਸੀ ਦੀ ਜਿਹੜੀ ਇਹਨਾਂ ਨੇ ਉਹਨਾਂ ਦੀ ਕੀਤੀ ਹੋਈ ਮਦਦ ਦਾ ਪਹਿਲਾ ਇਨਾਮ ਜਿਹੜਾ ਸਿਮਰਨਜੀਤ ਸਿੰਘ ਮਾਨ ਨੂੰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਜੋ ਕੁਝ ਹੋਇਆ, ਉਹ ਉੱਥੋਂ ਤਾਕਤ ਮਿਲੀ ਤੇ ਇਹਨਾਂ ਦੀ ਹਿੰਮਤ ਪਈ ਸੀ। ਹੁਣ ਦੇਖੀ ਦੇਖ ਤੁਸੀਂ ਸੁਣੀ ਚੱਲਿਓ ਵੀ ਇਹ ਪੰਜਾਬ ਧਰਤੀ ਤੇ ਸਾਡੇ ਤੇ ਹੋਇਆ ਕੀ ਕੁਛ, ਤੇ ਜਿਹੜੀਆਂ ਖਾੜਕੂ ਸੰਗਠਨ ਵੀ ਕਈ ਜਿਹੜੇ ਚੱਲੇ ਉਹ ਕਿੱਥੋਂ ਚੱਲੇ।
ਉਹਨਾਂ ਦੀਆਂ ਜੜ੍ਹਾਂ ਕਿੱਥੇ ਲੱਗੀਆਂ ਸੀ? ਥੱਲੇ ਕੁਝ ਹੋਰ ਦੱਸਿਆ ਜਾ ਰਿਹਾ ਸੀ, ਉੱਪਰ ਕੁਝ ਹੋਰ ਹੋ ਰਿਹਾ ਸੀ। ਫਿਰ ਇਹ ਕਮਿਟਮੈਂਟਾਂ ਹੋਈਆਂ ਵੀ ਤੁਸੀਂ ਸ਼ਿਕਾਰ ਖੇਡੋ ਨੌਜਵਾਨੀ ਦਾ, ਵਿਰੋਧੀ ਧਿਰ 'ਚ ਅਸੀਂ ਬੈਠੇ ਹਾਂ, ਅਸੀਂ ਤੁਹਾਨੂੰ ਕੁਝ ਨਹੀਂ ਹੋਣ ਦਿੰਦੇ। ਉਸ ਤੋਂ ਬਾਅਦ ਅਸੀਂ ਸਰਕਾਰ ਪਾਵਰ 'ਚ ਆਉਂਦੇ ਹਾਂ, ਆਏ ਅਗਲੇ ਦੱਸ ਦਿਓ ਕੁਝ ਬਣਿਆ ਤਾਂ। ਦੁੱਖ ਤਾਂ ਉਦੋਂ ਹੋਇਆ ਜਦੋਂ ਸ਼ਹੀਦ ਪਰਿਵਾਰਾਂ ਦੇ ਜਿਹੜੇ ਵਾਰਸ ਆਪਦੇ ਆਪ ਨੂੰ ਕਹਾਉਂਦੇ ਸੀ, ਭਾਈ ਅਮਰੀਕ ਸਿੰਘ ਦਾ ਭਰਾ ਤੇ ਹੋਰ, ਇਹਨਾਂ ਨੇ ਲੋਕਾਂ ਨੇ ਤਾਂ ਜ਼ਖਮ ਦਿੱਤੇ ਤੇ ਮਨਜੀਤ ਸਿੰਘ ਹੁਣਾਂ ਨੇ ਤੁਹਾਡੇ ਜ਼ਖਮਾਂ 'ਚ ਉਂਗਲਾਂ ਪਾ ਕੇ ਤੁਹਾਡੇ ਖੁਰਦੇ ਜ਼ਖਮ ਵਿੱਚੋਂ, ਜਦੋਂ ਇਹਨਾਂ ਨੇ ਉਹ ਜਾਂਚਾਂ ਨਾ ਹੋਣ ਦੇ ਵਿੱਚ ਇਸ ਪਰਿਵਾਰ ਦਾ ਸਾਥ ਦਿੱਤਾ, ਜਿਹਦੀ ਅੱਜ ਫਿਰ ਤੁਸੀਂ ਇੱਕ ਵਾਰੀ ਇਹਨਾਂ ਲੋਕਾਂ ਦੀ ਵਾਹ ਵਾਹ ਕਰਨ ਲੱਗੇ ਹੋਏ ਹੋ। ਕਦੇ ਤਾਂ ਆਪਦੇ ਪਿਛੋਕੜ ਵੱਲ ਝਾਤੀ ਮਾਰ ਲਿਆ ਕਰੋ। ਸਾਡੇ ਸਾਡੇ ਦੁਸ਼ਮਣ ਕੌਣ ਆ? ਸਾਡੇ ਕੀ ਵਿਕਾਸ ਆ ਸੜਕਾਂ ਨੂੰ ਕਿਹਾ ਜਾਂਦਾ ਹੈ? ਕੀ ਵਿਕਾਸ ਚਾਰ ਨੌਕਰੀਆਂ ਦੇਤੀਆਂ ਉਹਨਾਂ ਨੂੰ ਕਿਹਾ ਜਾਂਦਾ ਹੈ? ਕੀ ਕੀ ਅਸੀਂ ਇਹੋ ਜਿਹਾ ਵਿਕਾਸ ਕਰਨਾ ਜਿਹੜੇ ਜਿਹੜੇ ਵਿਕਾਸ ਦੇ ਵਿੱਚ ਸਾਡਾ ਵਿਨਾਸ਼ ਦਿਸਦਾ ਹੋਵੇ, ਜਿਸ ਤਰੱਕੀ 'ਚੋਂ ਤੁਹਾਡੀ ਬਰਬਾਦੀ ਦਿਸਦੀ ਹੋਵੇ, ਉਹ ਤਰ ਵਕਤੀ ਤਰੱਕੀ ਨੂੰ ਕੀ ਕਰਨਾ ਹੈ? ਇਹ ਕਿਵੇਂ ਕਿਵੇਂ ਇੱਕ ਦੂਜੇ ਨਾਲ ਰਲੇ ਹੋਏ ਸੀ ਕਾਤਲ ਤੇ ਮਕਤੂਲ, ਜਿਹੜੇ ਇਹਨਾਂ ਨੇ ਕਾਤਲਾਂ ਦਾ ਸਾਥ ਦਿੱਤਾ, ਤੁਹਾਡੇ ਬਣੇ ਕਦੋਂ ਇਹ ਦੱਸੋ? ਅੱਜ ਤੱਕ ਦੁਨੀਆ ਦਾ ਕੋਈ ਧਰਮ ਕਿਸੇ ਐਕਟ ਥੱਲੇ ਹੈਗਾ? ਗੁਰਦੁਆਰਾ ਐਕਟ ਸੈਂਟਰ ਦੇ ਅੰਡਰ, ਜਦੋਂ ਮਰਜ਼ੀ ਚੋਣਾਂ ਕਰਾਉਣ, ਜਦੋਂ ਮਰਜ਼ੀ ਨਾ ਕਰਾਉਣ। ਆਹ ਤੁਹਾਡੇ ਸਾਹਮਣੇ ਰਿਜ਼ਲਟ ਹੈ। ਆ ਮੇਰੇ ਬਾਰੇ ਤੁਸੀਂ ਪੁੱਛਿਆ ਸੀ, ਮੈਂ ਭਾਈ ਰਣਜੀਤ ਸਿੰਘ ਦੇ ਨਾਲ ਹੈ, ਮੈਂ ਉਹਨਾਂ ਦਾ ਸਾਥ ਦਿੰਦਾ ਔਰ ਦੇਵਾਂਗਾ। ਉਸ ਤੋਂ ਅੱਗੇ ਕੀ ਹੁੰਦਾ ਫਿਰ, ਜਦੋਂ ਦੁਬਾਰਾ ਇਲੈਕਸ਼ਨ ਦਾ ਜਿਹੜਾ ਐਲਾਨ ਹੁੰਦਾ, ਸਰਦਾਰ ਸਿਮਰਨਜੀਤ ਸਿੰਘ ਮਾਨ ਫਿਰ ਦੁਬਾਰਾ ਐਲਾਨ ਕਰਦੇ ਆ। ਇੱਕ ਵਾਰੀ ਇਹ ਚੀਜ਼ ਤੋਂ ਤਿਲਕਣ ਤੋਂ ਬਾਅਦ ਉਹ ਫਿਰ ਕੋਸ਼ਿਸ਼ ਕਰਦੇ ਆ ਵੀ ਕਿਵੇਂ ਨਾ ਕਿਵੇਂ ਕਰਕੇ ਖਾੜਕੂ ਧਿਰਾਂ ਨੂੰ ਨਾਲ ਲੈ ਕੇ ਪੰਜਾਬ ਦੀ ਇੱਕ ਵਾਰੀ ਫਿਰ ਜਿਹੜਾ ਜਿਹੜਾ ਵਿਨਾਸ਼ ਇਦੋਂ ਅੱਗੇ ਪੰਜਾਬ ਦਾ ਉਹਨੂੰ ਦਿਸਦਾ ਸੀ ਜਿਹੜਾ ਹੋਣਾ, ਮੈਂ ਕਹਿੰਦਾ ਉਹ ਫਿਰ ਵੀ ਸਮਰਪਿਤ ਰਿਹਾ ਆਪਦੀ ਧਰਤੀ ਨੂੰ, ਆਪਦੀ ਕੌਮ ਨੂੰ ਸਮਰਪਿਤ ਤਾਂ ਰਿਹਾ। ਉਹਨੇ ਸ਼ਿਕਾਰ ਤਾਂ ਨਹੀਂ ਖੇਡਿਆ, ਸ਼ਿਕਾਰ ਖੇਡਣ ਵਾਲਿਆਂ ਦਾ ਸਾਥ ਤਾਂ ਨਹੀਂ ਦਿੱਤਾ। ਤੁਸੀਂ ਤਾਂ ਕੁਰਸੀਆਂ ਉਹਨਾਂ ਨੂੰ ਬਖਸ਼ੀਆਂ ਜਿਹੜੇ ਦਸ ਦੇ ਕੁਹਾੜੇ ਦੇ ਬਣੇ। ਇਹ ਯਾਰੀਆਂ ਕਿਤੇ ਇੱਥੇ ਆ ਕੇ ਥੋੜ੍ਹੀ ਨਿਭੀਆਂ, ਇਹ ਯਾਰੀਆਂ ਉਸ ਵੇਲੇ ਦੀਆਂ ਚੱਲ ਰਹੀਆਂ ਸੀ। ਫਿਰ ਇਹਨਾਂ ਲੋਕਾਂ ਨੂੰ ਜਿਵੇਂ ਸਟੇਟ ਨੇ ਸਥਾਪਿਤ ਕੀਤਾ। ਹੁਣ ਉਦੋਂ ਅਗਲਾ ਜ਼ਿਕਰ ਫਿਰ ਆਉਂਦਾ ਡਾਕਟਰ ਸੋਹਣ ਸਿੰਘ ਦੀ ਪੰਥਕ ਕਮੇਟੀ ਦਾ।
ਜਿਹੜੀ ਡਾਕਟਰ ਸੋਹਣ ਸਿੰਘ ਦੀ ਪੰਥਕ ਕਮੇਟੀ, ਉਹਨਾਂ ਦਾ ਬੇਟਾ ਆਈਏਐਸ ਅਫਸਰ ਸੀ ਸਰਦਾਰ ਸਵਰਨ ਸਿੰਘ ਬੋਪਾਰਾਏ, ਤੇ ਉਹਨਾਂ ਦਾ ਸਾਢੂ ਡਾਕਟਰ ਸੋਹਣ ਸਿੰਘ ਦਾ ਬੇਟਾ ਸਵਰਨ ਸਿੰਘ, ਸਰਦਾਰ ਸਵਰਨ ਸਿੰਘ ਬੋਪਾਰਾਏ ਜਿਹੜੇ ਆਈਏਐਸ ਸਨ, ਤੇ ਜਿਹੜੇ ਹੁਣ ਜਿਨ੍ਹਾਂ ਨੇ ਖਾਲਿਸਤਾਨ ਐਜ਼ ਕਨਸਪੀਰੇਸੀ ਇੱਕ ਕਿਤਾਬ ਲਿਖੀ ਆ, ਜੀ ਬੀ ਐਸ ਸਿੱਧੂ, ਉਹ ਸੋਹਣ ਸਿੰਘ ਦੇ ਬੇਟੇ ਦੇ ਮੁੰਡੇ ਬੇਟੇ ਦਾ ਸਾਢੂ ਆ। ਤੇ ਜਿਹੜਾ ਸਰਦਾਰ ਸਵਰਨ ਸਿੰਘ ਸੈਂਟਰ ਦੇ ਵਿੱਚ ਮਿਨਿਸਟਰ ਰਹੇ, ਉਹਨਾਂ ਦੇ ਦੋਨੇ ਜਵਾਈ ਆ। ਹੁਣ ਤੁਸੀਂ ਦੇਖੋ ਫਿਰ ਉਹ ਜੀ ਬੀ ਐਸ ਸਿੱਧੂ ਕਿੱਥੇ ਬੈਠਾ ਸੀ ਤੇ ਸੋਹਣ ਸਿੰਘ ਫਿਰ ਇੱਕ ਹਿਸਾਬ ਦਾ ਸਾਢੂ ਦਾ ਪਿਓ ਤੇ ਪਿਓ ਹੀ ਹੋਇਆ, ਫਿਰ ਪਿੱਛੇ ਕਿਹੜੀ ਤਾਕਤ ਕੰਮ ਕਰ ਰਹੀ ਸੀ? ਪੰਜ ਪੰਜ ਹਜ਼ਾਰ ਬੰਦਿਆਂ ਦੀਆਂ ਜ਼ਿੰਮੇਵਾਰੀਆਂ ਚੱਕਣ ਵਾਲੇ ਲੋਕ ਤਿੰਨਾਂ ਤਿੰਨਾਂ ਮਹੀਨਿਆਂ 'ਚ ਜੇਲ੍ਹਾਂ ਤੋਂ ਬਾਹਰ ਆ ਗਏ, ਫਿਰ ਕਿਹੜੀ ਖੇਡ ਖੇਡੀ ਜਾ ਰਹੀ ਸੀ? ਹੁਣ ਤਾਂ ਕੈਨੇਡਾ ਦੀ ਇੱਕ ਜਿਹੜੀ ਉੱਥੋਂ ਦੀ ਕੈਨੇਡਾ ਦੇ ਜਿਹੜੇ ਪੁਲਿਸ ਅਫਸਰ ਸੀ, ਜਦੋਂ ਜਹਾਜ਼ ਹਾਦਸਾ ਹੁੰਦਾ, ਏਅਰ ਇੰਡੀਆ ਜਿਹੜਾ ਹਾਦਸਾ ਹੋਇਆ ਸੀ, ਕਨਿਸ਼ਕ ਕਾਂਡ ਜਿਹਨੂੰ ਕਹਿੰਦੇ ਆ, ਤੇ ਉਹਦੇ ਵਿੱਚ ਜਿਹੜੇ ਮਲਕ ਸਾਹਿਬ ਸੀ ਉਹ ਫਾਊਂਡਰ ਸਨ ਬੱਬਰ ਖਾਲਸਾ ਦੇ, ਫਾਈਨਾਂਸਰ ਸਨ ਬੱਬਰ ਖਾਲਸਾ ਦੇ। ਤੇ ਉਹਨਾਂ ਨੂੰ ਲੋਨ ਕੌਣ ਦੇ ਰਿਹਾ? ਰਿਜ਼ਰਵ ਬੈਂਕ ਆਫ ਇੰਡੀਆ ਅਰਬਾਂ ਡਾਲਰ ਦਾ ਲੋਨ ਕ੍ਰੈਡਿਟ ਉੱਤੇ ਦੇ ਰਹੀ ਹੈ ਵੀ ਇੱਕ ਵਾਰੀ ਜਮ੍ਹਾਂ ਕਰਾ ਕੇ ਫਿਰ ਬਿਨਾਂ ਵਿਆਜ ਤੋਂ ਚੱਕ ਲਓ। ਤੇ ਬੱਬਰ ਖਾਲਸਾ ਨੂੰ ਉਹ ਫਾਈਨਾਂਸ ਕਰਦੇ ਸੀ। ਉਸ ਕੜੀ ਦੇ ਵਿੱਚ ਵੀ ਜਿਹੜੇ ਉਸ ਵੇਲੇ ਦੇ ਇਹ ਅਫਸਰ ਉਹ ਕੜੀਆਂ ਦੇ ਵਿੱਚ ਜੁੜੇ ਹੋਏ ਸਨ। ਮੈਂ ਤਾਂ ਇਸੇ ਕਰਕੇ ਪੰਜਾਬ ਦੀ ਨੌਜਵਾਨੀ ਨੂੰ ਸੁਚੇਤ ਕਰਦਾ ਰਹਿੰਦਾ ਵੀ ਜਾਗੋ, ਕਿਸੇ ਦੇ ਮਗਰ ਲੱਗ ਕੇ ਤੁਰੋਗੇ। ਅੱਜ ਅੱਜ ਦੇ ਹਾਲਾਤ ਹੋਰ ਨੇ। ਅੱਜ ਅਗਲੇ ਨੇ ਹਥਿਆਰਾਂ ਨਾਲ ਨਹੀਂ ਤੁਹਾਨੂੰ ਮਾਰਨਾ, ਤੁਹਾਨੂੰ ਵਿਚਾਰਾਂ ਨਾਲ ਨਹੀਂ ਮਾਰਨਾ। ਅਬ ਮਿਸਾਲ ਤੁਹਾਡੇ ਸਾਹਮਣੇ ਪਈ ਆ ਅਠਾਸੀ ਦੀ ਤੇ ਹੁਣ ਦੀ। ਭਾਖੜਾ ਬੋਰਡ ਮੈਨੇਜਮੈਂਟ ਦੀ ਇੱਕ ਬਟਨ ਹੈ ਅਗਲੇ ਕੋਲੇ, ਇੱਕ ਬਟਨ ਨੱਪਿਆ, ਅੱਧਾ ਪੰਜਾਬ ਬਰਬਾਦ ਕਰਤਾ। ਤੇ ਦਾਤਿਆਂ ਨੂੰ ਮੰਗਤੇ ਵਾਲੀਆਂ ਸਾਹਮਣੇ ਖੜਾ ਕਰਕੇ ਤੁਹਾਨੂੰ ਦਿਖਾਤਾ। ਅਗਲੇ ਕਹਿੰਦੇ ਆਹ ਪਾਵਰ ਹੁੰਦੀ ਆ, ਆਹ ਪਾਵਰ ਜਿਹੜੀ ਅਗਲੀਆਂ ਜਿਹੜੀ ਤੁਹਾਡੀ ਸਿਆਸੀ ਜਮਾਤ ਜਿਹੜੀ ਆਉਂਦੀ ਤਾਂ ਆਹ ਪਾਵਰਾਂ ਆਪਦੇ ਕੰਟਰੋਲ 'ਚ ਕਰਨ ਜੋਗੀਆਂ ਹਨ, ਤੇ ਉਹਨਾਂ ਨੂੰ ਜ਼ਰੂਰ ਅੱਗੇ ਲਿਆਇਓ। ਤੇ ਜੇ ਇਹ ਕੁਛ ਹੀ ਹੋਣਾ ਫਿਰ ਆਹ ਕੁਛ ਹੀ ਰਹਿਣਾ। ਫਿਰ ਤਰੱਕੀ ਕੋਠੀਆਂ ਪਾਉਣ ਦੇ ਨਾਲ ਤਰੱਕੀ ਨਹੀਂ ਹੁੰਦੀ, ਕਾਰਾਂ ਮੋਟਰਾਂ ਲੈਣ ਦੇ ਨਾਲ ਤਰੱਕੀ ਨਹੀਂ ਹੁੰਦੀ। ਯਾਦ ਰੱਖਿਓ, ਇਸ ਤਰੱਕੀ ਦੇ ਵਿੱਚ ਤੁਹਾਡੀ ਬਹੁਤ ਵੱਡੀ ਬਰਬਾਦੀ ਛੁਪੀ ਹੈ।
ਅੱਜ ਤੁਹਾਨੂੰ ਆਪਣੀ ਕੌਮ ਨੂੰ ਐਜੂਕੇਟ ਕਰਨਾ ਪਊਗਾ। ਅਗਰ ਐਜੂਕੇਟ ਨਹੀਂ ਹੋਵੋਗੇ ਤੇ ਹਸ਼ਰ ਇਸੇ ਤਰ੍ਹਾਂ ਹੀ ਰਹੂਗਾ। ਜਿੰਨਾ ਚਿਰ ਇਹ ਜਿਹੜੇ ਪੰਜਾਬ ਦੇ ਸਰੋਤ, ਮੈਂ ਪਿਛਲੀ ਜਿਹੀ ਵੀ ਵੀਡੀਓ 'ਚ ਕਿਹਾ ਸੀ, ਉਜਾੜੇ ਕੀ ਨੇ ਸਰੋਤ ਜਿਨ੍ਹਾਂ ਨੂੰ ਤੁਸੀਂ ਵੋਟਾਂ ਦਿੱਤੀਆਂ। ਜਦੋਂ ਤੁਹਾਨੂੰ ਵੋਟ ਦੇਣ ਵਾਲੇ ਬੰਦੇ ਨੂੰ ਸਮਝ ਲੱਗ ਗਈ ਨਾ ਵੀ ਅਸੀਂ ਕਿਹੋ ਜਿਹੇ ਬੰਦੇ ਨੂੰ ਵੋਟ ਦੇਣੀ, ਇਹ ਆਪਦੀ ਆਪ ਹੀ ਸੁਧਰ ਜਾਣਗੇ। ਅਗਲੀ ਵੀਡੀਓ ਛੋਟੀ ਰੱਖਿਆ ਕਰਾਂਗੇ। ਅਗਲੀ ਵੀਡੀਓ ਹੁਣ ਦਲਜੀਤ ਸਿੰਘ ਚੀਮੇ ਦੀ ਕਰਾਂਗੇ। ਚੀਮਾ ਤੇ ਮਹਿਤਾ, ਮਹਿਤਾ ਜਿਹੜਾ ਹੈਗਾ ਫੈਡਰੇਸ਼ਨ ਵਾਲਾ, ਚੀ ਦਲਜੀਤ ਸਿੰਘ ਚੀਮੇ ਦੀ ਸਕੀ ਭੂਆ ਦਾ ਮੁੰਡਾ। ਸੰਤ ਜਰਨੈਲ ਸਿੰਘ ਦੇ ਵੇਲੇ ਮੰਦਰਾਂ ਦੇ ਵਿੱਚ ਜਿਹੜੀਆਂ ਗਾਵਾਂ ਦੀਆਂ ਪੂਛਾਂ ਸਿੱਟੀਆਂ ਗਈਆਂ, ਗਾਵਾਂ ਦੇ ਕੰਨ ਵੱਢ ਕੇ ਸੁੱਟੇ ਗਏ, ਜਿਹੜੇ ਇਹ ਲੋਕ ਹਿੰਦੂ ਭਾਈਚਾਰਾ, ਹਿੰਦੂ ਸਿੱਖ ਏਕਤਾ ਦੇ ਮਦਈ, ਭਾਈਚਾਰਕ ਸਾਂਝ ਦੇ ਮਦਈ, ਜਿਹੜੇ ਮੰਦਰਾਂ 'ਚ ਪੂਛਾਂ ਸਿੱਟਦੇ ਰਹੇ ਤੇ ਕੰਨ ਵੱਢ ਵੱਢ ਸੁੱਟਦੇ ਰਹੇ ਆ, ਮਹਿਤੇ ਵਰਗੇ ਜਿਹੜੇ ਪਰਚੇ ਹੋਏ ਆ ਇਹਨਾਂ ਤੇ। ਤੇ ਕਿਵੇਂ ਚੀਮੇ ਦਾ ਭਰਾ ਜਿਹੜਾ ਕੰਤਾ, ਉਹ ਖਾੜਕੂ ਸਫਾਂ ਦੇ ਵਿੱਚ ਵਿਚਰਦਾ ਸੀ ਔਰ ਕਿੱਥੇ ਗਾਂਹ ਮੁਖਬਰੀਆਂ ਕਰਦੇ ਸੀ, ਉਹਦੇ ਇਵਜ ਦੇ ਵਿੱਚ ਇਹ ਮਿਲੀਆਂ ਹੋਈਆਂ ਕੁਰਸੀਆਂ। ਕਿਸੇ ਵੇਲੇ ਮਹਿਤੇ ਦੇ ਥਰੂ ਇਹਨੂੰ ਦਲਜੀਤ ਸਿੰਘ ਜਿਹੜਾ ਮੈਡੀਕਲ 'ਚ ਦਾਖਲਾ ਮਿਲਿਆ ਸੀ, ਸੰਤ ਜਰਨੈਲ ਸਿੰਘ ਨੇ ਦਵਾਇਆ ਸੀ। ਇਹਦੇ ਤੇ ਅਗਲੀ ਵੀਡੀਓ ਕਰਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਜਿਹੜੀ ਹੈਗੀ ਆ, ਜਿੰਨੀਆਂ ਗੱਲਾਂ ਕੀਤੀਆਂ, ਔਨ ਰਿਕਾਰਡ ਹੈ। ਜੇ ਕਿਸੇ ਨੇ ਜਿਹੜੀ ਇਹ ਘਟਨਾ ਤਲਵੰਡੀ ਸਾਬੋ ਵਾਲੀ ਆ, ਇਹਦੇ ਤੇ ਸਰਦਾਰ ਬਖਤੌਰ ਸਿੰਘ ਢਿੱਲੋਂ ਬਠਿੰਡੇ ਵਾਲੇ ਜਿਹੜੇ ਪੱਤਰਕਾਰ, ਉਹਨਾਂ ਦਾ ਇੱਕ ਐਪੀਸੋਡ ਵੀ ਪਿਆ, ਉਹ ਵੀ ਤੁਸੀਂ ਪੰਜਾਬ ਉਹਨਾਂ ਦਾ ਜਿਹੜਾ ਟੂਡੇ ਰੇਡੀਓ ਆ, ਉਹਦੇ ਤੇ ਤੁਸੀਂ ਸੁਣ ਸਕਦੇ ਹੋ। ਬੜੇ ਸੀਨੀਅਰ ਪੱਤਰਕਾਰ ਉਹ ਉਸ ਵੇਲੇ ਦੇ ਉਸ ਚੀਜ਼ ਦੇ ਗਵਾਹ। ਮੈਂ ਡਿਪਾਰਟਮੈਂਟ 'ਚ ਰਿਹਾ, ਸਾਨੂੰ ਸਭ ਪਤਾ ਕੀ ਕਿੱਥੋਂ ਚੱਲਦਾ, ਕੌਣ ਕਿਹਨੇ ਤਿਆਰ ਕੀਤਾ ਸੀ, ਕੌਣ ਤੁਹਾਡਾ ਸ਼ਿਕਾਰ ਖੇਡ ਕੇ ਤੇ ਕਿਹੜੀ ਖੁੱਡ 'ਚ ਵੜਿਆ। ਇਹ ਮੈਂ ਤਾਂ ਤੁਹਾਨੂੰ ਜਗਾਉਂਦਾ ਰਹੂੰਗਾ। ਠੀਕ ਆ। ਰਹੀ ਗੱਲ ਤੁਹਾਡੇ ਚੋਂ ਕਈ ਵੀਰਾਂ ਦੇ ਫੋਨ ਆਏ ਸੀ ਵੀ ਤੁਸੀਂ ਬੇਅਦਬੀ ਦੇ ਕੇਸਾਂ ਦੇ ਵਿੱਚ ਤੁਹਾਡਾ ਕੀ ਰੋਲ ਆ। ਦੋਸਤੋ, ਮੈਂ ਤੁਹਾਨੂੰ ਵਾਰ-ਵਾਰ ਇਹ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਜਿਹੜੇ ਪੋਸਟਰ ਲੱਗਦੇ ਪਿੱਛੇ ਵਿਰਸਾ ਸਿੰਘ ਵਲਟੋਹਾ ਨੇ ਚੈਲੰਜ ਕੀਤਾ ਸੀ, ਮੈਂ ਵਿਰਸਾ ਸਿੰਘ ਵਲਟੋਹਾ ਤੇਰਾ ਚੈਲੰਜ ਕਬੂਲ ਕਰਦਾ। ਮੈਂ ਪੈਂਤੀ ਪੋਸਟਰਾਂ ਦੀ ਰਾਖੀ ਕੀਤੀ ਹੈ। ਪੈਂਹਠ ਤੋਂ ਸੱਤਰ ਦੇ ਕਰੀਬ ਮੁਲਾਜ਼ਮ ਜਿਹੜੇ ਪੀਏਪੀ ਚੋਂ ਸਾਨੂੰ ਦਿੱਤੇ ਹੋਏ ਸੀ, ਪਿੰਡ ਘੱਲ ਕਲਾਂ ਦੇ ਸਕੂਲ ਦੇ ਵਿੱਚ ਬੈਠੇ ਹੋਏ ਸੀ, ਜਾ ਕੇ ਅੱਜ ਵੀ ਉੱਥੋਂ ਪਤਾ ਕਰ ਲਿਓ। ਠੀਕ ਹੈ। ਬਹਿਬਲ ਕੋਟਕਪੂਰਾ ਗੋਲੀਕਾਂਡ ਦੇ ਵਿੱਚ ਮੇਰੀ ਗਵਾਹੀ ਦਰਜ ਹੈ। ਜਿਹੜੀ ਬੱਸ ਸਾੜੀ ਸੀ ਮੋਗੇ ਜੀ 'ਚ ਬਿੱਟੂ ਦੀ ਗ੍ਰਿਫਤਾਰੀ ਹੋਈ ਸੀ, ਉਹਦੇ 'ਚ ਮੇਰੀ ਗਵਾਹੀ ਹੈ। ਇੱਕ ਕੇਸ ਦੇ ਵਿੱਚ ਹੋਰ ਰਹਿੰਦੀ ਹੈ ਹਜੇ, ਉਹ ਹੋ ਜੂਗੀ। ਟੋਟਲ ਛੇ ਕੇਸਾਂ ਦੇ ਵਿੱਚ ਗਵਾਹੀ ਦਿੱਤੀ ਹੋਈ ਹੈ। ਸਾਥ ਦੇਣਾ ਕਿਸੇ ਨੇ ਦਿਓ, ਨਹੀਂ ਦੇਣਾ ਨਾ ਦਿਓ, ਪਰ ਮਾੜਾ ਮੈਨੂੰ ਲਫ਼ਜ਼ ਨਾ ਬੋਲਿਆ ਕਰੋ। ਜਿਹੜੇ ਤੁਹਾਡੇ ਚੋਂ ਕੁਛ ਲੋਕ ਮੈਨੂੰ ਤਾਨੇ ਮਿਹਣੇ ਹਜੇ ਵੀ ਮਾਰਦੇ ਆ, ਉਹ ਮੈਨੂੰ ਪੜ੍ਹ ਲਿਓ ਪਹਿਲਾਂ, ਮੇਰੀਆਂ ਪਿੱਛੇ ਵੀਡੀਓ ਪਈਆਂ, ਸ਼ਾਇਦ ਤੁਹਾਨੂੰ ਉਹ ਗੱਲਾਂ ਸੁਣ ਕੇ ਥੋੜ੍ਹੀ ਬਹੁਤੀ ਸ਼ਰਮ ਆ ਜੇ ਤੇ ਮੇਰੇ ਵਾਸਤੇ ਵੀ ਇਹ ਚੰਗੀ ਹੋਊਗੀ, ਤੁਹਾਡੇ ਵਾਸਤੇ ਵੀ ਚੰਗੀ ਹੋਊਗੀ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।